ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨੀ, ਚੁੱਪ ਕਰਕੇ ਚੜ੍ਹ ਜਾ ਹਾਏ। ਮਖ ਮਿੱਤਰ ਨਾਲ ਚੱਲਿਆ ਟਰੱਕ ਨੀ, ਪਾ ਪਾ ਪਾ, ਮਿੱਤਰ ਨਾਲ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ। ਤੇਰੇ ਪਿਆਰ ਕਰੇ ਜੇ ਥੋੜ ਨਾ ਹੋਵੇ ਨੋਟਾਂ ਦੀ, ਪੈਂਦੀ ਜਦੋਂ ਗਰੀਬੀ ਕੋਈ ਨਹੀਂ ਲੱਗਦਾ ਨੇੜੇ। ਉਹ ਵੀ ਚੁੱਪ ਚਪੀਤੇ ਚੜ੍ਹ ਗਏ ਗੱਡੀ ਰਾਤ ਦੀ, ਜਿਹੜੇ ਕਹਿੰਦੇ ਸੀ ਅਸੀਂ ਨਾਲ ਮਰਾਂਗੇ ਤੇਰੇ। ਵੱਡੇ ਕਲਾਕਾਰ ਵੀ ਸਾਰੇ ਟੁਰ ਗਏ ਹਾਣੀ, ਨਿੰਦਰੀ ਬਾ, ਜਗਮੋਹਨ ਕੌਰ, ਸਿੰਦਰ ਕੌਰ, ਹਰਚਰਨ ਗਰੇਵਾਲ ਸਾਰੇ ਟੁਰ ਗਏ, ਰਹਿ ਗਿਆ ਮੈਂ, ਰਹਿ ਗਿਆ ਮੈਂ।
ਹੂੰ।
ਤੁਹਾਡੇ ਆਉਣ ਵਿੱਚ ਐ ਮਹਿਸੂਸ ਹੁੰਦਾ ਵੀ ਧਰਤੀ ਉੱਤੇ ਰੱਬ ਤੁਰ ਤੁਰ ਕੇ ਪਹੁੰਚ ਗਏ।
ਵਾਹ, ਇਹ ਬੜੱਪਣਾ ਹੈ ਤੁਹਾਡਾ, ਬੜੱਪਣਾ ਤੁਹਾਡਾ।
ਖੁਦ ਵੀ ਮੱਝਾਂ ਦੀ ਡੈਰੀ ਬਣਾਈ, ਹੱਟੀਆਂ ਬਣਾਈਆਂ, ਮਕਾਨ ਵੀ ਬਣਾਏ, ਪਰ ਰਿਹਾ ਕਿਵੇਂ ਨਹੀਂ, ਇਹ ਲੰਬੀ ਕਹਾਣੀ ਹੈ।
ਅੱਛਾ, ਇੱਕ ਗੱਲ ਤੁਸੀਂ ਹੁਣ ਦੱਸ ਰਹੇ ਸੀ ਵੀ ਮੈਨੂੰ ਕਲਾਕਾਰ ਫੋਨ ਕਰ ਲੈਂਦੇ ਨੇ, ਇਕੱਲਾ ਫੋਨ ਹੀ ਕਰਦੇ ਨੇ, ਕੋਈ ਮਾਲੀ ਮਦਦ ਵੀ ਕਰਦੇ ਆ ਕੋਈ ਆ ਕੇ? ਸਰਕਾਰੀ ਪੈਨਸ਼ਨ ਲੱਗੀ ਆ ਤੁਹਾਡੀ ਬਤੌਰ ਕਲਾਕਾਰ?
ਸਰਕਾਰੀ ਪੈਨਸ਼ਨ ਵੀ ਨਹੀਂ ਲੱਗੀ। ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਚੁੱਪ ਕਰਕੇ ਚੜ੍ਹ ਜਾ। ਇਹ ਉਸ ਟਰੱਕਾਂ ਦੇ ਗੀਤਾਂ ਦਾ ਕੋਈ ਰਿਵਾਜ ਨਹੀਂ ਸੀ।
ਹੂੰ
ਪਹਿਲਾ ਗੀਤ ਫਸਟ ਗੁਰਦੀਪ ਜੀ ਮੈਂ ਗਾਇਆ ਔਰ ਮੈਂ ਲਿਖਿਆ।
ਜੀ।
ਮੇਰੇ ਗੀਤਾਂ ਨੂੰ ਗਾਇਆ ਰਮੇਸ਼ ਰੰਗੀਲਾ ਔਰ ਸੁਰਿੰਦਰ ਕੌਰ ਦਿੱਲੀ ਵਾਲੀ, ਜਿਹਨੂੰ ਕਹਿੰਦੇ ਹਿੰਦੁਸਤਾਨ ਦੀ ਕੋਇਲ, ਪਰ ਉਹ ਵੀ ਵਿਚਾਰੀ ਨਹੀਂ ਰਹੀ।
ਹੂੰ।
ਮਿੱਤਰਾਂ ਦੇ ਟਿਊਬਵੈਲ 'ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਨਲਕੇ 'ਤੇ ਮੋਟਰ ਲਾ ਲਈ ਮੇਰੇ ਬਾਪੂ ਨੇ, ਹਰਚਰਨ ਗਰੇਵਾਲ ਸੀਮਾ। ਉਹਨਾਂ ਦੀ ਆਵਾਜ਼ ਵਿੱਚ ਮੇਰੇ ਗੀਤ 100 ਤੋਂ ਘੱਟ ਜਾਂ 100 ਤੋਂ ਵੱਧ ਰਿਕਾਰਡਿੰਗ ਹੋਈ ਹੈ ਔਰ ਸਾਰੇ ਚੱਲੇ ਆ, ਬਹੁਤ ਚੱਲੇ ਆ।
ਅੱਛਾ, ਹੁਣ ਹਾਲਾਤ ਬਹੁਤ ਮਾੜੇ ਹੋ ਗਏ, ਕੀ ਕਾਰਨ ਮੰਨਦੇ ਹੋ? ਐਡਾ ਸਟੇਜਾਂ ਦਾ ਧਨੀ, ਲਿਖਣ ਦਾ ਕਲਮ ਦਾ ਧਨੀ, ਕਿਉਂ ਹਾਲਾਤਾਂ 'ਚ ਇਹੋ ਜਿਹਾ ਰਹਿਣਾ ਪੈ ਰਿਹਾ ਫਿਰ?
ਹਾਲਾਤ ਇਹ ਹੋਏ, ਪਰਿਵਾਰ ਵੱਡਾ ਸੀ, ਪਰਿਵਾਰ ਦੇ ਫਰਜ਼ ਅਦਾ ਕਰਦਾ ਕਰਦਾ ਤੇ ਬਿਮਾਰੀਆਂ ਠਮਾਰੀਆਂ ਵੀ ਆਈਆਂ।
ਹੂੰ। ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ, ਮੈਂ ਜਗਦੀਪ ਸਿੰਘ। ਅੱਜ ਅਸੀਂ ਇੱਕ ਇਹੋ ਜਿਹੇ ਕਲਾਕਾਰ ਨੂੰ ਤੁਹਾਡੇ ਰੂਬਰੂ ਕਰਵਾਵਾਂਗੇ ਜਿਹੜਾ ਆਪਣੇ ਸਮੇਂ ਦੇ ਵਿੱਚ ਬੁਲੰਦੀਆਂ ਤੇ ਸੀ। ਸੋ ਅੱਜ ਉਹਦੇ ਕਿਹੋ ਜਿਹੇ ਹਾਲਾਤ ਨੇ, ਆਪਣੀ ਧੀ ਦੇ ਕੋਲੇ ਰਹਿ ਕੇ ਜ਼ਿੰਦਗੀ ਬਸਰ ਕਰ ਰਿਹਾ ਹੈ। ਕਾਰਨ ਕੀ ਨੇ, ਆਪਦੀ ਕਮਾਈ ਹੋਈ ਕਮਾਈ, ਸ਼ੋਹਰਤ, ਪੈਸਾ ਕਿੱਥੇ ਗਿਆ, ਕਿਉਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਪੈ ਰਿਹਾ? ਸੋ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਅਸੀਂ ਜਾਣੂ ਕਰਵਾਵਾਂਗੇ Sky News Punjab ਦੇ ਮਾਧਿਅਮ ਰਾਹੀਂ। ਤੇ ਅਸੀਂ ਪਹੁੰਚੇ ਅੱਜ ਪੈਲ ਲਾਗਲੇ ਪਿੰਡ ਮਹਿੰਦੀਪੁਰ, ਜਿੱਥੇ ਉਹ ਕਲਾਕਾਰ ਆਪਣੀ ਧੀ ਦੇ ਕੋਲੇ ਰਹਿ ਕੇ ਜ਼ਿੰਦਗੀ ਬਸਰ ਕਰ ਰਿਹਾ। ਬੁਢਾਪੇ ਦੇ ਦਿਨ ਨੇ, ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਲੈ ਕੇ ਚੱਲਦਾ ਤੁਹਾਨੂੰ ਪੰਜਾਬੀ ਲੋਕ ਗਾਇਕ ਚਤਰ ਸਿੰਘ ਪਰਵਾਨਾ ਦੇ ਕੋਲ। Sky News Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਗਦੀਪ ਸਿੰਘ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਮੇਰੇ ਚੈਨਲ ਦੇ ਮਾਧਿਅਮ ਰਾਹੀਂ ਵੱਖ-ਵੱਖ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਵਾਉਂਦਾ ਰਹਿਣਾ। ਅੱਜ ਮੇਰੇ ਨਾਲ ਇੱਕ ਉਹ ਸ਼ਖਸੀਅਤ ਮੌਜੂਦ ਨੇ ਜਿਹੜੇ ਆਪਣੇ ਸਮੇਂ ਦੇ ਇੱਕ ਫਨਕਾਰ ਕਲਾਕਾਰ ਕਹਿ ਦਈਏ, ਇੱਕ ਸਦਾਬਹਾਰ ਸੁਪਰਹਿੱਟ ਕਲਾਕਾਰ ਹੋਏ ਨੇ, ਜਿਨ੍ਹਾਂ ਦੇ ਬਹੁਤ ਸਾਰੇ ਗਾਣੇ ਉਸ ਪੀੜ੍ਹੀ ਨੇ ਸੁਣੇ ਨੇ, ਪਰ ਅੱਜ ਜਿਹੜੇ ਉਹਦੇ ਹਾਲਾਤ ਨੇ ਬਹੁਤ ਤਰਸਯੋਗ ਨੇ। ਅਸੀਂ ਇਸ ਵੀਡੀਓ ਦੇ ਰਾਹੀਂ ਉਹਨਾਂ ਪੰਜਾਬੀ ਸੱਭਿਆਚਾਰ ਦੇ ਜਿਹੜੇ ਪਹਿਰੇਦਾਰ ਕਹਾਉਂਦੇ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਜਿਉਂਦੇ ਜੀ ਤੁਸੀਂ ਇਹੋ ਜਿਹੇ ਕਲਾਕਾਰਾਂ ਦੀ ਸਾਰ ਲੈ ਲਿਆ ਕਰੋ। ਮਰਨ ਤੋਂ ਬਾਅਦ ਸਟੇਜਾਂ ਤੇ ਮਗਰਮੱਛ ਦੇ ਹੰਝੂ ਵਹਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰੇ ਨਾਲ ਚਤਰ ਸਿੰਘ ਪਰਵਾਨਾ ਜੀ ਮੌਜੂਦ ਨੇ, ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ। ਪਰਵਾਨਾ ਜੀ, ਕਿਵੇਂ ਜ਼ਿੰਦਗੀ ਵਧੀਆ ਲੰਘ ਰਹੀ ਹੈ?
ਜ਼ਿੰਦਗੀ ਠੀਕ ਹੈ। ਤੁਹਾਡੇ ਆਉਣ ਵਿੱਚ ਐ ਮਹਿਸੂਸ ਹੁੰਦਾ ਵੀ ਧਰਤੀ ਉੱਤੇ ਰੱਬ ਤੁਰ ਤੁਰ ਕੇ ਪਹੁੰਚ ਗਿਆ,
ਵਾਹ, ਇਹ ਬੜੱਪਣਾ ਤੁਹਾਡਾ, ਬੜੱਪਣਾ ਤੁਹਾਡਾ
ਕਿਉਂਕਿ ਪਰ ਉਹ ਜਿਹੜਾ ਰੱਬ ਹੈ, ਪਰਮਾਤਮਾ, ਕਹਿੰਦੇ ਦੇਖਿਆ ਕਿਸੇ ਦਾ ਨਹੀਂ, ਪਰ ਮੈਂ ਕਹਿੰਦਾ ਵੀ ਬੰਦਿਆਂ ਦੇ ਵਿੱਚ, ਇਹਨਾਂ ਜੀਆਂ ਦੇ ਵਿੱਚ ਹੀ ਬੋਲਦਾ ਹੈ।
ਜੀ।
ਧੰਨਵਾਦ, ਅੱਗੋਂ ਤੁਹਾਡਾ ਜਿਵੇਂ ਹੁਕਮ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉਮਰ ਸਰ ਜੀ ਮੇਰੀ 8/4/84 ਅੰਦਾਜ਼ਾ।
ਅੱਛਾ, ਕਿਹੜਾ ਸੰਨ ਸੀ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ, ਯਾਦ ਹੈ ਕੁਛ ਉਹ?
ਅੰਦਾਜ਼ਾ। ਅੰਦਾਜ਼ਾ 1957, 10ਵੀਂ ਪਾਸ ਕੀਤੀ। ਉਸ ਤੋਂ ਬਾਅਦ ਗਿਆਨੀ ਦਾ ਕੋਰਸ ਕੀਤਾ, ਥੋੜ੍ਹੇ ਨੰਬਰ ਘੱਟ ਸੀਗੇ, ਅਤੇ ਉਸ ਤੋਂ ਬਾਅਦ ਫਿਰ ਕੰਮ ਵੀ ਕੀਤੇ, ਨੌਕਰੀ ਵੀ ਕਰਨੀ ਪਈ, ਦੁੱਧ ਵੀ, ਮੱਝਾਂ ਦੀ ਡੇਅਰੀ ਬਣਾਈ, ਹੱਟੀਆਂ ਬਣਾਈਆਂ, ਮਕਾਨ ਵੀ ਬਣਾਏ, ਪਰ ਰਿਹਾ ਕਿਵੇਂ ਨਹੀਂ, ਇਹ ਲੰਬੀ ਕਹਾਣੀ ਹੈ।
ਹੂੰ
ਸੰਧੀਲਾ ਸਾਹਿਬ ਨੇ ਇੱਕ ਗੀਤ ਲਿਖਿਆ ਸੀ, ਬਾਕੀ ਹਜ਼ਾਰਾਂ ਮੈਂ ਲਿਖੀ ਹੈ।
ਹੂੰ
ਉਹਨੇ ਲਿਖਿਆ ਸੀ ਵੀ ਸਾਡੀ ਜ਼ਿੰਦਗੀ ਮਕਾਨ ਪਾਉਂਦੇ ਲੰਘ ਗਈ, ਵਸਣਾ ਨਸੀਬ ਨਹੀਂ ਹੋਇਆ।
ਜੀ।
ਉਹ ਮੇਰੇ ਨਾਲ ਬੀਤ ਗਈ ਹੈ। ਪਾਲੀ ਦੈਤ ਵਾਲੀ ਮੇਰੀ ਇੱਜ਼ਤ ਕਰਦੇ ਆ, ਉਹ ਮੇਰੇ ਨਾਲ ਫੋਨ ਕਰਦੇ ਰਹਿੰਦੇ ਆ, ਹੋਰ ਕਲਾਕਾਰ ਕਰਦੇ ਰਹਿੰਦੇ ਆ। ਅਤੇ ਲੇਕਿਨ ਹੁਣ ਮੈਂ ਸਟੇਜਾਂ ਉੱਤੇ ਜਾਣ ਦਾ ਉਹਨਾਂ ਕੋਸ਼ਿਸ਼ ਨਹੀਂ ਕਰਦਾ। ਤੁਹਾਡੀ ਇੰਟਰਵਿਊ ਜਿਹੜੀ ਹੁੰਦੀ ਹੈ, ਇਹਦੇ ਵਿੱਚ ਮੈਂ ਇਹ ਆਪਣੇ ਸਰੋਤਿਆਂ ਦੀ ਸੇਵਾ ਕਰ ਲੈਂਦਾ, ਗਾ ਕੇ ਵੀ ਔਰ ਗੀਤਾਂ ਦੀ ਲਿਸਟ ਦੱਸ ਕੇ ਵੀ।
ਅੱਛਾ, ਇੱਕ ਗੱਲ ਤੁਸੀਂ ਹੁਣ ਦੱਸ ਰਹੇ ਸੀ ਵੀ ਮੈਨੂੰ ਕਲਾਕਾਰ ਫੋਨ ਕਰ ਲੈਂਦੇ ਨੇ, ਇਕੱਲਾ ਫੋਨ ਹੀ ਕਰਦੇ ਨੇ, ਕੋਈ ਮਾਲੀ ਮਦਦ ਵੀ ਕਰਦੇ ਕੋਈ ਆ ਕੇ?
ਮਦਦ ਹੋਰ ਕਿਸੇ ਨੇ ਖਾਸ ਨਹੀਂ ਕੀਤੀ। ਇੱਕ ਵਾਰੀ ਬਹੁਤ ਚਿਰ ਹੋਇਆ ਸੰਧੀਆ ਜੀ ਨੇ ਕਰਵਾਈ ਸੀ। ਉਦੋਂ ਮੇਰੇ ਤੇ ਕੋਈ ਐਸੇ ਉਹ ਸਮਾਂ ਹੀ ਐਸਾ ਆ ਗਿਆ, ਉਹ ਪੈਸਾ ਉਧਰ ਬਿਮਾਰੀਆਂ 'ਚ ਨਿਕਲ ਗਿਆ, ਪਰਿਵਾਰ ਦੀਆਂ ਬਿਮਾਰੀਆਂ ਵਿੱਚ। ਤੇ ਦੈਤ ਵਾਲੇ ਜੀ ਧਿਆਨ ਰੱਖਦੇ ਆ, ਉਹਨਾਂ ਨੇ ਵੀ ਇੱਕ ਵਾਰੀ ਕੁਛ ਮੈਨੂੰ ਬਾਹਰੋਂ ਮਦਦ ਕਰਵਾਈ ਹੈ। ਪਾਲੀ ਦੈਤ ਵਾਲੀ ਆ ਜੀ, ਉੱਦਾਂ ਵੀ ਮੇਰਾ ਧਿਆਨ ਰੱਖਦੇ ਆ ਪਾਲੀ ਦੈਤ ਵਾਲੀ ਆ ਜੀ।
ਜੀ ਅੱਛਾ, ਜੇ ਮੈਂ ਗੱਲ ਕਹਾਂ ਤੁਹਾਨੂੰ, ਕਿੰਨੇ ਕੁ ਗਾਣੇ ਤੁਹਾਡੇ ਜਿਹੜੇ ਤੁਸੀਂ ਗਾਏ ਨੇ, ਕਿੰਨੇ ਕੁ ਗਾਣੇ ਸੀ ਤੁਹਾਡੇ ਹੁਣ ਤੱਕ?
ਗਾਏ ਹੋਏ ਤਾਂ ਇੱਕ ਕੈਸਟ 10 ਗੀਤਾਂ ਦੀ, ਜੋਟਾਂ ਦੀ, 10 ਗੀਤ ਸੋਲੋ, ਕੁੜੀ ਮੰਜੂ ਵਾਲਾ ਆਪਣੇ ਇਹ ਨੈਟ ਦੇ ਉੱਤੇ ਕੁੱਤੇ ਵਾਲੀ ਕੰਪਨੀ ਵਿੱਚ ਤਵੇ ਭਰਾਉਣ ਚੱਲੀ ਹਾਂ। ਇਹ ਮੇਰੀ ਆਪਣੀ ਆਵਾਜ਼ ਹੈ ਔਰ ਮੰਜੂ ਨੂਰਪੁਰੀ ਉਹ ਕੁੜੀ ਗਾ ਰਹੀ ਹੈ, ਬਹੁਤ ਅੱਛਾ ਗਾਇਆ।
ਕਿੰਨੇ ਕੁ ਸਿੰਗਰਾਂ ਨੇ ਗੀਤ ਗਾਏ ਨੇ, ਕਲਾਕਾਰ ਕਿਹੜੇ ਕਿਹੜੇ ਜਿਹੜੇ ਤੁਹਾਡੇ ਗੀਤ ਗਾ ਚੁੱਕੇ ਨੇ ਲਿਖੇ ਹੋਏ?
ਤੁਹਾਡਾ ਨਾਮ ਕੀ ਹੈ ਜੀ?
ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਜੇ ਮੈਂ ਇਹ ਦੱਸਣ ਲੱਗ ਜਾਵਾਂ, ਮੇਰਾ ਖਿਆਲ ਹੈ ਤੁਹਾਡਾ ਉਹਨਾਂ ਟਾਈਮ ਮੇਰੇ ਵਾਕਈ ਇੰਟਰਵਿਊ ਨਹੀਂ ਕਰ ਸਕੋਗੇ, ਮੇਰੇ ਗੀਤ ਹੀ ਪੁੱਛ ਸਕੋਗੇ। ਮੈਂ ਅੰਦਾਜ਼ਾ ਕੋਈ ਹੈ ਨਹੀਂ, ਬਹੁਤ ਜ਼ਿਆਦਾ ਹੁਣ ਤੋਂ ਦੱਸਣ ਲੱਗ ਜਾਵਾਂ ਤਾਂ ਰਾਤ ਪੈ ਜਾਊਗੀ।
ਹਾਂ ਦਰਸ਼ਕੋ, ਇੱਕ ਬਹੁਤ ਵੱਡੀ ਲਿਸਟ ਹੈ ਜਿਹੜੀ ਚਤਰ ਸਿੰਘ ਪਰਵਾਨਾ ਹੋਰਾਂ ਦੀ ਆ। ਕਹਿੰਦੇ ਵੀ ਬਹੁਤ ਸਮਾਂ ਲੱਗ ਜੂ ਜੇ ਮੈਂ ਤੁਹਾਨੂੰ ਲਿਸਟ ਦੱਸਣ ਲੱਗ ਜਾਵਾਂ, ਪਰ ਕਿੱਥੇ ਨੇ ਉਹ ਕਲਾਕਾਰ, ਕਿੱਥੇ ਨੇ ਉਹਨਾਂ ਕਲਾਕਾਰਾਂ ਦੇ ਜਿਹੜੇ ਕਹਿੰਦੇ ਨੇ ਪਹਿਰੇਦਾਰ ਨੇ, ਉਹਨਾਂ ਨੂੰ ਕਿਉਂ ਨਹੀਂ ਸੁਣਦੇ ਆ ਕੇ, ਇਹਨਾਂ ਦੀ ਸਾਰ ਕਿਉਂ ਨਹੀਂ ਲੈਂਦੇ? ਵੱਡੇ ਸਵਾਲ ਰੱਖਦੇ ਆ ਸਰਕਾਰਾਂ ਦੇ ਅੱਗੇ, ਸਰਕਾਰ ਵੀ ਇਹੋ ਜਿਹੇ ਕਲਾਕਾਰਾਂ ਦੀ ਕੋਈ ਫਰਿਆਦ ਨਹੀਂ ਸੁਣਦੀ। ਕੋਈ ਸਰਕਾਰੀ ਪੈਨਸ਼ਨ ਲੱਗੀ ਹੈ ਤੁਹਾਡੀ ਬਤੌਰ ਕਲਾਕਾਰ?
ਸਰਕਾਰੀ ਪੈਨਸ਼ਨ ਵੀ ਨਹੀਂ ਲੱਗੀ। ਕੁਛ ਮੇਰੀ ਘੋਲ, ਕੁਛ ਵੈਸੇ ਵੀ ਕੋਈ ਗੌਰਮੈਂਟ ਧਿਆਨ ਨਹੀਂ ਦਿੰਦੀ ਹੈ। ਅਜੇ ਤੱਕ ਮੇਰੀ ਪੈਨਸ਼ਨ ਨਹੀਂ ਲੱਗੀ ਹੈ। ਨਾ ਹੀ ਮੈਂ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੈਂ ਆਪਣਾ ਟਾਈਮ ਪਾਸ ਕਰ ਰਿਹਾ। ਮੇਰੇ ਕੋਲ ਇੱਕੋ ਹੀ ਇਲਾਜ ਹੈ। ਤੁਸੀਂ ਗੁਰਦੀਪ ਸਿੰਘ ਜੀ ਮੇਰੀ ਇੰਟਰਵਿਊ ਲੈਂਦੇ ਹੋ ਅਤੇ ਮੇਰੇ ਹਾਲ 'ਤੇ ਜਿਨ੍ਹਾਂ ਨੂੰ ਰਹਿਮ ਆਉਂਦਾ, ਜਿਨ੍ਹਾਂ ਨੂੰ ਪਰਮਾਤਮਾ ਨੇ ਬੇਅੰਤ ਦਿੱਤਾ ਹੋਇਆ, ਉਹ ਮੇਰੀ ਕੋਈ ਨਾ ਕੋਈ ਮਦਦ ਕਰ ਦਿੰਦੇ ਆ।
ਅੱਛਾ, ਨਵੇਂ ਕਲਾਕਾਰ ਆਏ ਕੋਈ ਮਿਲਣ?
ਨਵੇਂ ਕਲਾਕਾਰਾਂ ਵਿੱਚੋਂ ਕੋਈ ਖਾਸ ਨਹੀਂ। ਅੱਜ ਇੱਕ ਫੋਨ ਆਇਆ ਸੀ ਤੁਹਾਡੇ ਆਉਣ ਤੋਂ ਪਹਿਲਾਂ, ਉਹ ਹੈ ਰਾਜਸਥਾਨ ਪਦਮਪੁਰ, ਸਿੰਦਰ ਮਾਨ ਕੁੜੀ ਹੈ।
ਹੂੰ ਜੀ
ਉਹ ਵਿਚਾਰੀ ਮੈਨੂੰ ਕਹਿੰਦੀ ਹੈ ਮੈਂ ਤੁਹਾਨੂੰ ਗੇੜਾ ਮਾਰਨਾ, ਉਹ ਗਾਉਂਦੀ ਹੈ ਅਤੇ ਉਸ ਦਾ ਫੋਨ ਆਇਆ।
ਜੀ।
ਬਾਕੀ ਨਵੇਂ ਕਲਾਕਾਰ ਘੱਟ ਹੀ ਪਹੁੰਚਦੇ ਆ।
ਹੂੰ
ਇੱਥੋਂ ਦੇ ਸਰਦੂਲ ਸਿਕੰਦਰ ਜੀ, ਮੇਰੇ ਤੋਂ ਗਲਤੀ ਹੋਈ ਸੀ, ਉਹਨਾਂ ਦੇ ਜਿਉਂਦੇ ਜੀ ਮੈਂ ਮਾਫੀ ਮੰਗ ਲਈ ਸੀ।
ਹੂੰ
ਟਹਿਣਾ ਜੀ ਨੇ ਮੇਰੀ ਇੰਟਰਵਿਊ ਕੀਤੀ, ਮੈਂ ਉਹ 'ਤੇ ਮਾਫੀ ਮੰਗੀ ਹੋਈ। ਮੇਰੇ ਤੋਂ ਗਲਤੀ ਹੋਈ, ਮੈਂ ਉਹਨਾਂ ਨੂੰ ਕਿਤੇ ਲੈ ਗਿਆ ਪ੍ਰੋਗਰਾਮ 'ਤੇ, ਮੈਂ ਉੱਥੇ ਉਹਨਾਂ ਨੂੰ ਲਿਆਉਣਾ ਭੁੱਲ ਗਿਆ, ਕੁੜੀਆਂ ਬਹਾ ਕੇ ਭੱਜਿਆ ਹੈ। ਮੈਂ ਉਹਨਾਂ ਤੋਂ ਮਾਫੀ ਮੰਗੀ ਹੈ।
ਹੂੰ ਹੂੰ।
ਉਸ ਤੋਂ ਪਹਿਲੇ ਗੀਤ ਮੇਰੇ ਖਾਸ ਇੱਕ ਦੱਸ ਦਿੰਦਾ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਚੁੱਪ ਕਰਕੇ ਚੜ੍ਹ ਜਾ। ਇਹ ਉਸ ਟਰੱਕਾਂ ਦੇ ਗੀਤਾਂ ਦਾ ਕੋਈ ਰਿਵਾਜ ਨਹੀਂ ਸੀ। ਪਹਿਲਾ ਗੀਤ ਫਸਟ ਗੁਰਦੀਪ ਜੀ ਮੈਂ ਗਾਇਆ ਔਰ ਮੈਂ ਲਿਖਿਆ।
ਜੀ।
ਮੇਰੇ ਗੀਤਾਂ ਨੂੰ ਗਾਇਆ ਰਮੇਸ਼ ਰੰਗੀਲਾ ਔਰ ਸੁਰਿੰਦਰ ਕੌਰ ਦਿੱਲੀ ਵਾਲੀ, ਜਿਹਨੂੰ ਕਹਿੰਦੇ ਹਿੰਦੁਸਤਾਨ ਦੀ ਕੋਇਲ, ਪਰ ਉਹ ਵੀ ਵਿਚਾਰੀ ਨਹੀਂ ਰਹੀ। ਮਿੱਤਰਾਂ ਦੇ ਟਿਊਬਵੈਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਨਲਕੇ ਤੇ ਮੋਟਰ ਲਾ ਲਈ ਮੇਰੇ ਬਾਪੂ ਨੇ, ਹਰਚਰਨ ਗਰੇਵਾਲ ਸੀਮਾ। ਉਹਨਾਂ ਦੀ ਆਵਾਜ਼ ਵਿੱਚ ਮੇਰੇ ਗੀਤ 100 ਤੋਂ ਘੱਟ ਜਾਂ 100 ਤੋਂ ਵੱਧ ਰਿਕਾਰਡਿੰਗ ਹੋਈ ਹੈ ਔਰ ਸਾਰੇ ਚੱਲੇ ਆ, ਬਹੁਤ ਚੱਲੇ ਆ। ਸੌ ਜਾ ਬਿਜਲੀ ਜਾਣ ਨੂੰ ਮੈਂ ਖਿੜਕੀ ਉਹਲੇ ਪਿੱਟਾਂ।
ਅੱਛਾ, ਇੱਕ ਗੱਲ ਹੋਰ ਦੱਸੋ, ਮਿਊਜ਼ਿਕ ਕੰਪਨੀ ਦੇ ਪਹਿਲਾਂ ਕਲਾਕਾਰਾਂ ਨੂੰ, ਗੀਤਕਾਰ ਨੂੰ ਪੈਸੇ ਦਿੰਦੇ ਸੀ, ਰਾਇਲਟੀ ਦਿੰਦੇ ਸੀ, ਉਹ ਰਾਇਲਟੀ ਮਿਲਦੀ ਹੈ ਕੰਪਨੀਆਂ ਤੋਂ ਕੋਈ ਤੁਹਾਨੂੰ?
ਪਹਿਲਾਂ ਰਾਇਲਟੀ ਤੋਂ ਪਹਿਲਾਂ 10 ਰੁਪਏ ਗੀਤ ਹੁੰਦਾ ਸੀ, ਪਰ ਜਦ ਮੇਰਾ ਗੀਤਾਂ ਦਾ ਰੌਲਾ ਪੈ ਗਿਆ, ਦੋ ਗੀਤ ਦੋ ਪਾਰਟੀਆਂ ਨੇ ਕਰਵਾਤੇ, ਫਿਰ ਫੈਸਲਾ ਮੈਨੂੰ ਕਰਾਉਣ ਵਾਸਤੇ ਜਾਣਾ ਪਿਆ। ਜਸਵੰਤ ਭੌਰਾ ਸੀ, ਉਹ ਵੀ ਨਾਲ ਸੀਗੇ, ਹਰਚਰਨ ਗਰੇਵਾਲ ਤੇ ਸਵਰਨਲਤਾ ਨੇ ਗਾ ਦਿੱਤਾ ਕਰਮਜੀਤ ਧੂਰੀ ਦੇ ਨਾਲ, ਭਾਬੀ ਸਾਹਿਬ ਨੂੰ ਜਾਈਂ ਤੇਰਾ ਮੁੰਡਾ ਰੋਊਗਾ। ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਇਹਨੂੰ 5-6 ਵਾਰੀ ਰਿਕਾਰਡ ਕਰਾ ਦਿੱਤਾ ਗਿਆ। ਪਹਿਲਾਂ ਰਮੇਸ਼ ਰੰਗੀਲਾ, ਸਿੰਦਰ ਕੌਰ, ਉਦੋਂ ਗਾਹਾਂ ਬਿੱਟੂ ਖੰਨੇ ਵਾਲੇ, ਇੱਥੇ ਸੁਰਮਣੀ, ਇਸ ਤੋਂ ਬਿਨਾਂ ਹੋਰ 5-6 ਪਾਰਟੀਆਂ ਨੇ ਰਿਕਾਰਡ ਕਰਾ ਦਿੱਤਾ। ਮੇਰੇ ਇੱਕ ਗੀਤ ਨੂੰ 4-4, 5 ਵਾਰੀ ਰਿਕਾਰਡ ਕੀਤਾ ਗਿਆ, ਪਰ ਮੈਂ ਕਿਸੇ ਦੀ ਨਕਲ ਨਹੀਂ ਮਾਰੀ। ਮੇਰੀਆਂ ਨਕਲਾਂ ਜਿਨ੍ਹਾਂ ਨੇ ਕੀਤੀਆਂ, ਮੈਂ ਉਹਨਾਂ ਦੇ ਨਾਂ ਨਹੀਂ ਲੈਣੇ, ਮੈਂ ਆਪਣਾ ਤਾਅਲੁਕਾਤ ਖਰਾਬ ਨਹੀਂ ਕਰਨਾ।
ਅੱਛਾ, ਹੁਣ ਹਾਲਾਤ ਬਹੁਤ ਮਾੜੇ ਹੋ ਗਏ, ਕੀ ਕਾਰਨ ਮੰਨਦੇ ਹੋ? ਐਡਾ ਸਟੇਜਾਂ ਦਾ ਧਨੀ, ਲਿਖਣ ਦਾ ਕਲਮ ਦਾ ਧਨੀ, ਕਿਉਂ ਹਾਲਾਤਾਂ 'ਚ ਇਹੋ ਜਿਹਾ ਰਹਿਣਾ ਪੈ ਰਿਹਾ ਫਿਰ?
ਹਾਲਾਤ ਇਹ ਹੋਏ, ਪਰਿਵਾਰ ਵੱਡਾ ਸੀ, ਪਰਿਵਾਰ ਦੇ ਫਰਜ਼ ਅਦਾ ਕਰਦਾ ਕਰਦਾ ਤੇ ਬਿਮਾਰੀਆਂ ਸ਼ੁਮਾਰੀਆਂ ਵੀ ਆਈਆਂ, ਤੇ ਆਪਣੇ ਇਸ ਤੋਂ ਬਿਨਾਂ ਕੁਛ ਕਿਸਮਤ ਸੀ ਜੀ ਡੈਰੀ ਪਾਈ ਹੈ ਤਾਂ ਇੱਕ ਸਾਲ ਵਿੱਚ ਉਹਨੇ ਖਤਮ ਹੋ ਜਾਣਾ। ਆਖਰੀ ਮੱਝ ਮੈਂ ਬਿਲਕੁਲ ਫਰੀ ਵਾਂਗੂ ਦਿੱਤੀ ਹੈ ਤੇ ਬਈ ਇਹ ਵੀ ਲੈ ਜਾਓ, ਮੈਂ ਕੀ ਕਰਨੀ ਹੈ। ਹੱਟੀਆਂ ਪਾਈਆਂ, ਉਹ ਵੀ ਗਈਆਂ, ਮਕਾਨ ਪਾਏ, ਉਹ ਵੀ ਗਏ। ਇਹਨਾਂ ਵਿੱਚ ਉਤਰਾਅ ਚੜ੍ਹਾਅ ਕਿਸਮਤ ਦਾ ਵੀ ਹੈ, ਕੁਛ ਆਪਣੀ ਸਮਝ ਦਾ ਵੀ ਹੋ ਜਾਂਦਾ ਹੈ।
ਜੀ।
ਪਤਾ ਨਹੀਂ ਇਹ ਮੇਰੇ ਕਰਮਾਂ ਦਾ ਕੋਈ ਦੋਸ਼ ਹੋ ਸਕਦਾ। ਦੱਦੇ ਦੋਸ਼ ਨਾ ਕਿਸੇ ਦੇ, ਉਹ ਦੋਸ਼ ਕਰਮਾਂ ਆਪਣੇ।
ਪਰਿਵਾਰ ਚ ਕੌਣ ਕੌਣ ਨੇ ਤੁਹਾਡੇ? ਬੇਟੇ ਇੱਕ ਹੈਗਾ ਕੋਈ?
ਹੈ ਸਹੀ, ਉਹਨਾਂ ਵਿੱਚੋਂ ਕੋਈ ਅਰਬੀ ਗੱਲ ਹੈ, ਇੱਕ ਵਿਚਾਰਾ ਡੈਥ ਹੋ ਗਈ, ਉਹ ਵੀ ਬਹੁਤ ਔਖਾ ਗੁਜ਼ਰਿਆ। ਭੈਣ ਗੁਜ਼ਰ ਗਈ, ਇੱਕੋ ਹੀ ਉਹ ਭਰਾਵਾ ਮਰ ਗਈ ਸੀ, ਉਹਦੇ ਉੱਤੇ ਖਰਚਾ ਬਹੁਤ ਹੋਇਆ। ਸਰਜੀਤ ਗਿੱਲ, ਉਹ ਟੀਚਰ ਸੀ। ਅਤੇ ਇਸ ਤੋਂ ਬਾਅਦ ਮੇਰਾ ਜੋ ਇੱਕ ਆਪਣੇ ਜੀਜਾ ਜੀ ਹੈ, ਉਹ ਮਹਿੰਦਰ ਸਿੰਘ ਐਕਸੀਅਨ ਬਿਜਲੀ ਬੋਰਡ ਦਾ ਰਿਟਾਇਰ, ਉਹ ਜਿਉਂਦਾ, ਭੈਣ ਗੁਜ਼ਰ ਗਈ ਹੈ। ਇਸ ਤੋਂ ਬਿਨਾਂ ਮੈਨੂੰ ਇਸ ਟਾਈਮ ਰਹਿਣਾ ਪੈਂਦਾ ਬਲਵੀਰ ਸਿੰਘ ਜਵਾਈ ਦੇ ਕੋਲੇ। ਇਹ ਲੜਕੀ ਜਵਾਈ ਹੈ, ਇਹਨਾਂ ਕੋਲ ਠਹਿਰਿਆ ਹੋਇਆ ਮੈਂ ਬੀਜੇ ਅੱਡੇ ਦੇ ਕੋਲੇ ਮਹਿੰਦੀਪੁਰ। ਇਸ ਤੋਂ ਪਹਿਲਾਂ ਉਹ ਕੁੜੀ ਦਾ ਸੋਨੀ ਕੋਲ ਵੀ ਰਿਹਾ, ਪਰ ਚਲ ਇਸ ਟਾਈਮ ਮੈਂ ਬਲਵੀਰ ਜਵਾਈ ਦੇ ਕੋਲ ਠਹਿਰਿਆ ਹੋਇਆ।
ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਨਾ, ਉਹ ਸੰਪਰਕ ਕਰ ਲੈਣਗੇ ਤੁਹਾਡੇ ਨਾਲ।
ਇੱਕੋ ਹੀ ਮੋਬਾਈਲ ਹੀ ਹੈ, ਇਹਦਾ ਨੰਬਰ ਹੈ 9878413759। ਫੇਰ ਦੁਬਾਰਾ ਕਹਿਣਾ ਜੀ, 9878413759, ਸਮਸੰਗ।
ਜੀ ਜੀ ਜੀ।
ਹਾਂ, ਇਸ ਤੋਂ ਅੱਗੇ ਆਪਣੀ ਆਵਾਜ਼ ਦੀ ਕੁਆਲਿਟੀ ਜੇ ਮੇਰੇ ਸਰੋਤੇ ਚਾਹੁੰਦੇ ਆ ਜਾਂ ਤੁਹਾਡਾ ਹੁਕਮ ਹੈ ਤਾਂ ਉਹ ਅਸਥਾਈ।
ਅਸੀਂ ਚਾਹੁੰਦੇ ਜ਼ਰੂਰ ਸੁਣਾਓ ਜੇ ਸੁਣਾ ਸਕਦੇ ਹੋ। ਸੋ ਦਰਸ਼ਕੋ, ਕਿਉਂਕਿ ਅਸੀਂ ਚਾਹੁੰਦੇ ਹਾਂ, ਕਿਉਂਕਿ ਹਾਲਾਤ ਸਾਡੇ ਇਸ ਕਲਾਕਾਰ ਸਾਹਿਬ ਦੇ ਸਾਡੇ ਲਈ ਤਾਂ ਇਹ ਕਿਉਂਕਿ ਇੱਕ ਫਰਿਸ਼ਤੇ ਕਲਾਕਾਰ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਤਰਸਾਂਗੇ ਇਹਨਾਂ ਆਵਾਜ਼ਾਂ ਨੂੰ। ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਡੇ ਦਰਸ਼ਕਾਂ ਨਾਲ ਇਹ ਆਵਾਜ਼ ਨੂੰ ਸਾਂਝੀ ਕਰ ਲਈਏ ਜੀ।
ਤੁਹਾਡੇ ਹੁਕਮ ਦੇ ਨਾਲ ਅਸਥਾਈ ਅੰਤਰਾ ਕਹਿ ਕੇ ਇੱਕ ਗੀਤ ਮੈਂ ਪੂਰਾ ਕਹਿ ਦੂੰਗਾ, ਕਿਉਂਕਿ ਉਹਦੇ ਵਿੱਚ ਮੈਂ ਆਪਣਾ ਸਾਰਾ ਹਾਲ ਦੱਸਿਆ ਹੈ ਜੀਵਨ ਦਾ।
ਪਹਿਲਾਂ ਸਥਾਈ ਅੰਤਰਾ ਹੀ ਬੋਲ ਦਿਓ ਜੀ।
ਹਾਂ, ਉਹ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ।
ਹੂੰ।
ਹਾਂ ਹਾਂ, ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨੀ। ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨੀ। ਚੁੱਪ ਕਰਕੇ ਚੜ੍ਹ ਜਾ ਹਾਏ, ਮਖ ਮਿੱਤਰਾਂ ਦਾ ਚੱਲਿਆ ਟਰੱਕ ਨੀ। ਪਾ ਪਾ ਪਾ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ। ਪਰਵਾਨੇ ਤੇਰੇ ਪੁੱਠੇ ਕਾਰੇ ਮੈਂ ਬਿਲਕੁਲ ਨਾ ਸਹਿੰਦੀ, ਮੈਨੂੰ ਪਊਗਾ ਮਹਿੰਗਾ ਹਾਏ। ਮੈਂ ਕਿਹਾ ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ। ਅਗਲੀ ਗੱਲ ਇਹ ਗੀਤ ਮੈਂ ਆਪਣੇ ਹਾਲ ਦੱਸ ਰਿਹਾ ਵੀ ਗਰੀਬੀ ਕੀ ਹੁੰਦੀ ਹੈ।
ਜੀ। ਹਾਂ, ਉਹ ਸੁਣਦੇ ਆਪਾਂ ਇੱਕ ਮਿੰਟ। ਸੋ ਦਰਸ਼ਕੋ, ਇਹਨਾਂ ਤੋਂ ਇੱਕ ਗਾਣਾ ਸੁਣਦੇ ਆ ਜਿਹੜਾ ਇਹਨਾਂ ਦੀ ਪੂਰੀ ਜ਼ਿੰਦਗੀ ਨੂੰ ਬਿਆਨ ਕਰੂਗਾ, ਤੇ ਅਸੀਂ ਉਹ ਗਾਣਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਗੀਤ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਨੂੰ ਥੋੜ੍ਹੀ ਬਹੁਤੀ ਸਹਾਰਾ ਜੇ ਲਾਉਂਦਾ ਹੈ ਥੋੜ੍ਹਾ ਬਹੁਤਾ ਮੈਂ ਬਬਲੂ ਮੁੰਡਾ ਹੈ ਉਹ, ਪਰ ਉਹ ਵੀ ਘਰ ਜਵਾਈ ਆ ਵਿਚਾਰਾ, ਦੂਰ ਬੈਠਾ ਹੈ ਲੁਧਿਆਣੇ ਤੋਂ ਪਰੇ ਬਾਹਰ ਨਹਾੜੇ। ਤੇ ਇੱਕ ਮੁੰਡਾ ਹੈਪੀ, ਉਹ ਸ਼ਾਇਦ ਥੋੜ੍ਹੇ ਦਿਨਾਂ 'ਚ ਜੇ ਆ ਗਿਆ ਤਾਂ ਕੁਛ ਦੇਖੋ ਹੋ ਸਕਦਾ। ਲਓ, ਮੈਂ ਆਪਣੀ ਹੁਣ ਗਰੀਬੀ ਦੀ ਗੱਲ ਕਰ ਰਿਹਾ ਹਾਂ। ਇਸ ਗੀਤ ਨੂੰ ਪਰਮਿੰਦਰ ਸੰਧੂ ਨੇ ਗਾਇਆ, ਸੁਣੋ। ਮਿੱਤਰ ਪਿਆਰ ਕਰੇ ਜੇ ਥੋੜ ਨਾ ਹੋਵੇ ਨੋਟਾਂ ਦੀ, ਪੈਂਦੀ ਜਦੋਂ ਗਰੀਬੀ ਕੋਈ ਨਹੀਂ ਲੱਗਦਾ ਨੇੜੇ। ਉਹ ਵੀ ਚੁੱਪ ਚਪੀਤੇ ਚੜ੍ਹ ਗਏ ਗੱਡੀ ਰਾਤ ਦੀ। ਜਿਹੜੇ ਕਹਿੰਦੇ ਸੀ ਅਸੀਂ ਨਾਲ ਮਰਾਂਗੇ ਤੇਰੀ, ਜਿੰਦੜੀ ਦਾ ਕੀ ਭਰਵਾਸਾ ਜੋ ਪਾਣੀ ਵਿੱਚ ਪਤਾਸਾ। ਫਿਰ ਚੱਕ ਲੋ ਚੱਕ ਲੋ ਹੋ ਜੂਗੀ ਜਦ ਉੱਡ ਗਿਆ ਭੌਰ, ਭੌਰ ਵੀ ਮਜੂਰ ਚੋਂ। ਖੜਕਣ ਆਪੋ ਵਿੱਚ ਹੀ ਸੋਟੇ ਸਕਿਆਂ ਭਾਈਆਂ ਦੇ, ਵੰਡਣ ਜਦੋਂ ਜ਼ਮੀਨਾਂ ਪੈਂਦੇ ਬੜੇ ਪਵਾੜੇ। ਬੰਦਾ ਉਦੋਂ ਚੇਤੇ ਕਰਦਾ ਮਾਂ ਪਿਓ ਜਾਇਆਂ ਨੂੰ ਜਦ ਕੋਈ ਪੁੱਤ ਬਗਾਨਾ ਮੂਹਰੇ ਤੋਂ ਲਲਕਾਰੇ, ਕਹਿੰਦਾ ਨਿਕਲ।
ਮੂਹਰੇ ਤੋਂ ਲਲਕਾਰੇ। ਜਿਹਦੀ ਭੈਣ ਕੋਈ ਨਹੀਂ, ਉਹ ਵੀ ਅੱਖਾਂ ਭਰ ਲੈਂਦਾ ਹੈ, ਜਿੱਦਾਂ ਰੱਖੜੀਆਂ ਬੰਨ੍ਹਵਾਉਂਦੇ ਲੋਕੀ ਸਾਰੇ। ਧੀਆਂ ਉਸੇ ਵੇਲੇ ਚੇਤੇ ਕਰਦੀਆਂ ਮਾਪਿਆਂ ਨੂੰ, ਸਹੁਰੇ ਗਈ ਨੂੰ ਜੇਕਰ ਘਰ ਵਾਲਾ ਦੁਰਕਾਰੇ। ਪਿਓ ਨੂੰ ਇਸੇ ਗੱਲੋਂ ਪੁੱਤ ਪਿਆਰੇ ਹੁੰਦੇ ਨੇ ਕਿ ਦੁਨੀਆ ਓਪਰਿਆਂ ਦੀ ਥਾਂ ਤੇ ਮੱਲਾਂ ਮਾਰੇ। ਪਰ ਮਾਤਾ ਨੂੰ ਨਹੀਂ ਪੁੱਤ ਕਦੇ ਵੀ ਵਿਸਰਦੇ, ਜਿੰਨਾ ਚਿਰ ਨਾ ਦੇਹੀ ਸੜ ਕੇ ਹੋ ਜਾਏ ਕੋਲੇ। ਕਹਿੰਦਾ ਦਾਤ ਹੈ ਲਾਠੀ, ਜਿਹਦੇ ਕੋਲ ਹੋਵੇ ਬਸ ਉਸੇ ਦੀ, ਸਭ ਕੁਝ ਭੁੱਲ ਜਾਂਦੀ ਜੇ ਹੋ ਜਾਏ ਅੱਖੋਂ ਓਹਲੇ। ਤੀਵੀਂ ਪਿਆਰ ਕਰੇ ਜਿੰਨਾ ਚਿਰ ਬੰਦਾ ਜਿਉਂਦਾ ਏ, ਦੋ ਦਿਨ ਮਗਰੋਂ ਨਵੀਆਂ ਗੁੱਡੀਆਂ, ਨਵੇਂ ਪਟੋਲੇ। ਹਾਂ, ਆਖਰੀ ਪਿਆਰ ਐ, ਪਰ ਹੁਣ ਤਾਂ ਉਹ ਵੀ ਭਲਾ ਜ਼ਮਾਨਾ ਲੰਘ ਗਿਆ। ਵੇਖੀਂ ਕਲਯੁਗ ਦੇ ਵਿੱਚ ਐਸੀ ਆਜੋ ਕਹਾਣੀ, ਰਹਿੰਦੀ ਦੁਨੀਆ ਵਿੱਚੋਂ ਪਿਆਰ ਉਡਾਰੀ ਮਾਰ ਗਿਆ, ਆਪਣੇ ਹੋਏ ਪਰਾਏ ਖੂਹ 'ਚ ਪੈ ਗਿਆ। ਭਾਈ ਹੁਣ ਪਰਵਾਨਿਆ, ਹੁਣ ਪਰਵਾਨਿਆ ਤੇਰਾ ਇੱਕੋ ਰੱਬ ਸਹਾਰਾ ਏ। ਵੱਡੇ ਕਲਾਕਾਰ ਵੀ ਸਾਰੇ ਟੁਰ ਗਏ ਹਾਣੀ। ਚਤਰ ਸਿੰਘ ਪਰਵਾਨਿਆ, ਹੁਣ ਤੇਰਾ ਚੱਲ ਕੌਣ ਦੱਸੋ ਕੌਣ ਸਹਾਰਾ ਚਤਰ ਸਿੰਘ ਪਰਵਾਨੇ ਦਾ? ਵੱਡੇ ਕਲਾਕਾਰ ਵੀ ਸਾਰੇ ਟੁਰ ਗਏ ਹਾਣੀ। ਨਿੰਦਰੀ ਬੀਬਾ, ਜਗਮੋਹਨ ਕੌਰ, ਸਿੰਦਰ ਕੌਰ, ਹਰਚਰਨ ਗਰੇਵਾਲ ਸਾਰੇ ਟੁਰ ਗਏ, ਰਹਿ ਗਿਆ ਮੈਂ, ਰਹਿ ਗਿਆ ਮੈਂ।
ਹਾਂਜੀ, ਬਲਵੀਰ ਸਿੰਘ ਨਾਂ ਆ ਜੀ ਮੇਰਾ, ਪਿੰਡ ਮਹਿੰਦੀਪੁਰ। ਤੇ ਮੇਰੇ ਸਹੁਰਾ ਸਾਹਿਬ ਚਤਰ ਸਿੰਘ ਪਰਵਾਨਾ ਮੇਰੇ ਕੋਲ ਰਹੇ ਨੇ 1.5 ਸਾਲ ਤੋਂ, ਮੈਂ ਇਹਨਾਂ ਦੀ ਸੇਵਾ ਕਰ ਰਿਹਾ। ਤੇ ਫੋਨ ਨੰਬਰ ਮੈਂ ਦੱਸਣ ਲੱਗਿਆ ਤੁਹਾਨੂੰ, 81461 15232, 81461 15232।